ਇਹ ਜੀ ਜਿਹੜਾ ਮਾਮਲਾ ਆ ਇਹ ਮਿਤੀ 14 6 2024 ਨੂੰ ਸਾਡੇ ਬਰਨਾਲਾ ਦੇ ਇੱਕ ਸ਼੍ਰੀ ਕਮਲ ਜਿੰਦਰ ਨੇ ਜਿਹੜੇ ਕਿ ਇੱਥੇ ਜਿਨ੍ਹਾਂ ਦਾ ਫੁੱਟਵੇਅਰ ਦਾ ਬਿਜ਼ਨਸ ਹੈਗਾ ਉਹਨਾਂ ਨੂੰ ਇੱਕ ਬਾਹਰਲੇ ਨੰਬਰ ਤੋਂ WhatsApp ਦੇ ਉੱਤੇ ਧਮਕੀ ਭਰੇ ਮੈਸੇਜ ਤੇ ਧਮਕੀ ਭਰੀਆਂ ਕਾਲ ਆਈਆਂ ਸੀ ਜਿਦੇ ਵਿੱਚ ਉਹਨਾਂ ਤੋਂ ਕਾਫੀ ਵੱਡੀ ਰਕਮ 1.5 ਕਰੋੜ ਦੇ ਕਰੀਬ ਜਿਹੜਾ ਫਰੋਤੀ ਦੀ ਮੰਗ ਕੀਤੀ ਗਈ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਇਹ ਰਕਮ ਸਾਨੂੰ ਨਹੀਂ ਪ੍ਰੋਵਾਈਡ ਕਰਦੇ ਤਾਂ ਤੁਹਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਤੁਹਾਡੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਥੋੜੇ ਟਾਈਮ ਬਾਅਦ ਫੇਰ ਇਹ ਧਮਕੀਆਂ ਚਲਦੀਆਂ ਰਹੀਆਂ ਤੇ ਪਹਿਲਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ ਜਦੋਂ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਅਸੀਂ ਮੁਕੱਦਮਾ ਨੰਬਰ 305 ਮਿਤੀ 21 6 2024 ਅਧੀਨ ਤਾਰਾ 384 387 506 ਆਈਪੀਸੀ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜਾ ਦਰਜ ਕੀਤਾ ਸੋ ਉਦੋਂ ਤੋਂ ਹੀ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲੇਕ ਆਈਪੀਐਸ ਮਾਨਯੋਗ ਐਸਪੀਡੀ ਬਰਨਾਲਾ ਸ਼੍ਰੀ ਸੰਦੀਪ ਸਿੰਘ ਮੰਡ ਬੀਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁਖ ਅਫਸਰ ਇਨਸਪੈਕਟਰ ਬਲਜੀਤ ਸਿੰਘ ਤੇ ਸੀਆਈਏ ਦੇ ਇੰਚਾਰਜ ਉਹ ਅੱਜ ਇੱਥੇ ਹੈ ਨਹੀਂ ਕਿ ਕਿਸੇ ਐਮਰਜੈਂਸੀ ਕਰਕੇ ਇਨਸਪੈਕਟਰ ਬਲਜੀਤ ਸਿੰਘ ਇਹਨਾਂ ਦੇ ਅਧੀਨ ਵੱਖ-ਵੱਖ ਟੀਮਾਂ ਬਣਾ ਕੇ ਮਕਦਮਾ ਦੀ ਜਿਹੜੀ ਹੈ ਤਫ਼ਤੀਸ਼ ਸ਼ੁਰੂ ਕੀਤੀ ਗਈ ਤੇ ਮਦਈ ਪਾਰਟੀ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਅੱਗੇ ਜਿਹੜੀ ਉਹਨਾਂ ਦੀ ਗੱਲਬਾਤ ਫਰੋਤੀ ਮੰਗਣ ਵਾਲੇ ਨਾਲ ਚੱਲ ਰਹੀ ਸੀ ਉਹਨੂੰ ਚਲਾਇਆ ਗਿਆ ਇੱਕ ਕੰਟਰੋਲ ਆਪਰੇਸ਼ਨ ਦੇ ਅਧੀਨ ਜਿਹਦੇ ਵਿੱਚ ਫਿਰ ਜਿਹੜੀ ਦੋਸ਼ੀ ਪਾਰਟੀ ਸੀ ਉਹਨਾਂ ਨਾਲ ਫਾਈਨਲੀ ਗੱਲ ਹੋਈ ਉਹਨਾਂ ਨੇ ਕਿਹਾ ਕਿ ਤੁਸੀਂ 50 ਲੱਖ ਰੁਪਈਆ ਸਾਨੂੰ ਬਰਨਾਲੇ ਜਿਹੜਾ ਕੈਸ਼ ਦੇ ਵਿੱਚ ਹੈਂਡਓਵਰ ਕਰੋ ਤੇ ਸੋ ਇੱਕ ਸੀਕ੍ਰੇਟ ਆਪਰੇਸ਼ਨ ਚਲਾਉਂਦੇ ਹੋਏ ਸੀਆਈਏ ਬਰਨਾਲਾ ਤੇ ਥਾਣਾ ਸਿਟੀ ਬਰਨਾਲਾ ਦੀਆਂ ਸਪੈਸ਼ਲ ਟੀਮਾਂ ਬਣਾ ਕੇ ਮਦਈ ਮਕਦਮਾ ਕਮਲ ਜਿੰਦਲ ਨੂੰ ਅਸੀਂ ਸੀਕ੍ਰੇਟ ਆਪਰੇਸ਼ਨ ਦੇ ਅਧੀਨ ਹੀ ਵੱਖ-ਵੱਖ ਜੋ ਨੋਟਾਂ ਦੇ ਨਕਲੀ ਨੋਟਾਂ ਦੀਆਂ ਗੁੱਟੀਆਂ ਬਣਾ ਕੇ ਉਹਦੇ ਉੱਤੇ ਅਸਲੀ ਨੋਟ ਅੱਗੇ ਪਿੱਛੇ ਲਾ ਕੇ ਤਿਆਰ ਕਰਕੇ ਕੀਤਾ ਗਿਆ ਤੇ ਜਿਹੜੇ ਦੋ ਇਹਦੇ ਚ ਵਿਅਕਤੀ ਸਾਡੂ ਜਿਹੜਾ ਇਦਾਂ ਤੋਂ ਲੈਣ ਆਏ ਸੀ ਕੈਸ਼ ਪੇਮੈਂਟ ਉਹਨਾਂ ਦੋਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੀ ਪਛਾਣ ਬਾਅਦ ਦੇ ਵਿੱਚ ਵਿਸ਼ਾਲਜੀਤ ਸਿੰਘ ਵਿਸ਼ਾਲਜੀਤ ਸ਼ਰਮਾ ਉਰਫ ਵਿੱਕੀ ਡਾਲਰ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਹੈਪੀ ਵਾਸੀ ਗੁੰਦਵਾਲ ਲੁਧਿਆਣਾ ਹੋਈ ਤੇ ਫਰਦਰ ਫਿਰ ਤਕਨੀਕੀ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹ ਮੁਕਦਮੇ ਨੂੰ ਅੱਗੇ ਫਰਦਰ ਤੋਰਦੇ ਹੋਏ ਇਹ ਗੱਲ ਸਾਹਮਣੇ ਆਈ ਆ ਕਿ ਜਿਹਦੇ ਚ ਦੋ ਅਸੀਂ ਇਹ ਦੋਸ਼ੀ ਹੋਰ ਆਇਡੈਂਟੀਫਾਈ ਕੀਤੇ ਆ ਕਿ ਜਿਹੜੀਆਂ ਇਹ ਕਾਲਾ ਨੇ ਇਹ ਕੈਨੇਡਾ ਦੇ ਵਿੱਚੋਂ ਗੁਰਦੀਪ ਸਿੰਘ ਸ਼ੇਰਗਿੱਲ ਵਾਸੀ ਰਾਮਨਗਰ ਛੰਨਾ ਜ਼ਿਲ੍ਹਾ ਸੰਗਰੂਰ ਹਾਲ ਕੈਨੇਡਾ ਜੋ ਕਿ ਟੋਰਾਂਟੋ ਬ੍ਰੈਂਪਟਨ 'ਚ ਰਹਿ ਰਹੇ ਆ ਤੇ ਦੂਜਾ ਦੋਸ਼ੀ ਮਨਜਿੰਦਰ ਸਿੰਘ ਵਾਸੀ ਤਦਾਰਗੜ੍ਹ ਸਾੜਾ ਧੂਰੀ ਜ਼ਿਲ੍ਹਾ ਸੰਗਰੂਰ ਇਹ ਵੀ ਉੱਥੇ ਕੈਨੇਡਾ ਦੇ ਵਿੱਚ ਰਹਿ ਰਿਹਾ ਦੋਨੇ ਕੈਨੇਡਾ ਚ ਰਹਿ ਰਹੇ ਨੇ ਇਹਨਾਂ ਵੱਲੋਂ ਇਹ ਕਾਲਾਂ ਕੀਤੀਆਂ ਗਈਆਂ ਸੀ ਤੇ ਫਰਦਰ ਸਾਡੇ ਕੋਲ ਇਹ ਵੀ ਧਿਆਨ ਚ ਆਇਆ ਕਿ ਜਿਹੜਾ ਮਨਜਿੰਦਰ ਸਿੰਘ ਵਾਸੀ ਦیدارਗੜ ਹੈ ਇਹ ਮਦਈ ਮੁਕਦਮਾ ਕਮਲਜਿੰਦਰ ਦੀ ਜਿਹੜੀ ਫੁੱਟਵੇਅਰ ਦੀ ਦੁਕਾਨ ਹੈ ਉਹਦੇ ਉੱਤੇ ਪਹਿਲਾਂ ਕੰਮ ਵੀ ਕਰਦਾ ਸੀ ਜਿਹਦੇ ਕਰਕੇ ਉਹਨੂੰ ਇਹਨਾਂ ਦੀ ਫੈਮਿਲੀ ਬਾਰੇ ਫੈਮਿਲੀ ਦੇ ਮੈਂਬਰਸ ਬਾਰੇ ਇਹਨਾਂ ਦੇ ਬਿਜ਼ਨਸ ਬਾਰੇ ਉਹ ਜਾਣਕਾਰੀ ਸੀ ਤੇ ਉਹ ਜਾਣਕਾਰੀ ਵਰਤ ਕੇ ਹੀ ਇਹ ਇਹਨਾਂ ਨੂੰ ਧਮਕੀ ਭਰੇ ਜਿਹੜੇ ਮੈਸੇਜ ਆ ਕਾਲਾਂ ਕਰ ਰਹੇ ਸੀ ਕਿ ਸਾਨੂੰ ਪਤਾ ਹੈ ਤੇਰੇ ਬੱਚੇ ਕਿੱਥੇ ਪੜ੍ਹਦੇ ਨੇ ਤੇਰਾ ਕਿੱਥੇ ਕੰਮ ਕਰਾ ਹੈ ਤੇਰਾ ਇਹ ਨੁਕਸਾਨ ਹੋਏਗਾ ਸੋ ਇਹ ਜਿਹੜੇ ਦੋ ਦੋਸ਼ੀ ਇਹਨਾਂ ਨੂੰ ਵੀ ਐਡੀਸ਼ਨਲ ਜੋ ਦੋਸ਼ੀ ਅਸੀਂ ਇਹਨਾਂ ਨੂੰ ਵੀ ਨਾਮਜ਼ਦ ਕਰ ਰਹੇ ਹਾਂ ਤੇ ਇਹਨਾਂ ਦਾ ਅਸੀਂ ਐਲਓਸੀ ਜਾਰੀ ਕਰਾਵਾਂਗੇ ਸੋ ਦੈਟ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ ਤੇ ਜਿਹੜੇ ਦੋਸ਼ੀ ਪਹਿਲਾਂ ਅਸੀਂ ਗ੍ਰਿਫਤਾਰ ਕੀਤੇ ਨੇ ਵਿਸ਼ਾਲਜੀਤ ਸ਼ਰਮਾ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਵਾਸੀ ਗੋਂਦਵਾਲ ਇਹਨਾਂ ਨੂੰ ਮਾਣਜੋ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਦੇ ਉੱਤੋਂ ਕੋਲੋਂ ਜਿਹੜੀ ਫਰਦਰ ਜਿਹੜੀ ਪੁੱਛਗਿੱਛ ਚ ਜਾਰੀ ਹੈ ਜਿਹੜੀ ਹੁਣ ਤੱਕ ਦੀ ਬਰਾਮਦਗੀ ਆ ਉਹਦੇ ਵਿੱਚ ਇੱਕ ਜਿਹੜੀ ਇਹ ਕਰੇਟਾ ਕਾਰ ਜਿਹਦੇ ਵਿੱਚ ਪਰੋਤੀ ਦੀ ਰਕਮ ਵਸੂਲ ਕਰਨ ਆਈ ਸੀ ਜਦੇ ਤੇ ਨਾਲ ਇੱਕ ਬੈਗ ਜਿਹਦੇ ਚ 5-500 ਰੁਪਏ ਦੀਆਂ ਗੁੱਟੀਆਂ ਜਿਹੜੀਆਂ ਬਣੀਆਂ ਹੋਈਆਂ ਉਹ ਬਰਾਮਦ ਕੀਤਾ ਗਿਆ ਸਰ ਇਹ ਬੰਦੇ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਚ ਸੀ ਜਾਂ ਪਹਿਲੀ ਵਾਰ ਕਿਤੇ ਨਹੀਂ ਹਾਲੇ ਤੱਕ ਇਹਨਾਂ ਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀ ਜਿਹਦੇ ਦੇ ਅੰਦਰ ਮੌਂਡ ਵਿਲੇਜ ਮਨਜਿੰਦਰ ਨੂੰ ਰਿਮਾਰਡ ਮਾਰਨ ਦੀ ਗੱਲ ਕਰਦੇ ਆ। ਜਸਰੇ ਜਿਹੜੇ ਵਿਦੇਸ਼ ਦੇ ਵਿੱਚ ਨੇ ਤਾਲਾ ਜੀ ਦੇ ਜੀ ਕਿਸੇ ਨਾਮੀ ਗੈਂਗਸਟਰ ਦਾ ਵੀ ਨਾਮ ਉਸ ਦਾ ਇਸਤੇਮਾਲ ਕਰਕੇ ਇਹਨਾਂ ਨੇ ਫੋਕੀ ਮੰਗ ਕੇ ਕਿਸੇ ਕਹਾਜਾ ਕੁਝ ਨਾਮ ਦਾ ਸਾਹਮਣੇ ਆਇਆ। ਜੋ ਹੁਣ ਤੱਕ ਸਾਹਮਣੇ ਆਇਆ ਕਿ ਜਿਹੜੇ ਦੋਨੋਂ ਦੋਸ਼ੀ ਨੇ ਉੱਥੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਨੇ। ਪਰ ਇਹਨਾਂ ਦਾ ਕਿਸੇ ਗੈਂਗਸਟਰ ਦੇ ਨਾਲ ਕੋਈ ਸੰਬੰਧ ਨਹੀਂ ਹਲੇ ਤੱਕ ਸਾਹਮਣੇ ਆਇਆ। ਇਹਨਾਂ ਨੇ ਸਿਰਫ ਜੋ ਅੱਜਕੱਲ ਮਾਹੌਲ ਚੱਲ ਰਿਹਾ ਹੈ ਕਿ ਗੈਂਗਸਟਰ ਦੇ ਨਾਂ ਤੇ ਧਮਕੀ ਦੇ ਕੇ ਕਿਉਂਕਿ ਜਿਹੜਾ ਮਨਜਿੰਦਰ ਸਿੰਘ ਹੋ ਇਹਨਾਂ ਦੇ ਦੁਕਾਨ ਤੇ ਜੌਬ ਕਰਦਾ ਰਿਹਾ ਸੀ ਉਹ ਇਹਨਾਂ ਨੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸ਼ੈਤਾਨੀ ਕਰਕੇ ਇਹਨਾਂ ਦੇ ਨਾਲ ਇਹੋ ਜਿਹਾ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਕਿਹੜੀ ਸਰਵਿਸ ਬਲੈਕ ਜੀ ਸਰ ਸਾਡੀ ਤੁਸੀਂ ਕਿਹਾ ਸਟੂਡੈਂਟ ਵੀ ਇਹ ਤੇ ਗਏ ਹੋਏ ਨੇ। ਉਹਨਾਂ ਜਿਹੜੇ ਫਰੋਦੀ ਦੀ ਰਕਮ ਹੈ ਉਹ ਜਿਹੜਾ ਮਨੀ ਗੇਟਿੰਗ ਦਾ ਕੰਮ ਕਰਦਾ ਰਿਹਾ ਕੋਟ ਉਸ ਨੂੰ ਹੀ ਕਿਉਂ ਕਿਹਾ ਮੁੰ ਲਗਮੀ ਨੂੰ ਦੇਣੀ ਹੈ। ਜਿਵੇਂ ਕੋਈ ਤਾਲ ਮੇਲਾ ਆਫਿਸ ਤੇ ਸੀਗਾ। ਇਹਨਾਂ ਦੀ ਜਿਹੜੀ ਉਹ ਗੱਲਬਾਤ ਚੱਲ ਰਹੀ ਸੀ ਉਹਨਾਂ ਨੇ ਪਹਿਲਾਂ ਕੁਝ ਹੋਰ ਤਰ੍ਹਾਂ ਵੀ ਕੈਨੇਡਾ ਦੇ ਅਕਾਊਂਟ ਨੰਬਰ ਵਗੈਰਾ ਦੇ ਕੇ ਵੀ ਕੋਸ਼ਿਸ਼ ਕੀਤੀ ਸੀ ਕਿ ਇੱਥੇ ਸਾਨੂੰ ਪੈਸੇ ਪਾ ਦਿੱਤੇ ਜਾਣ। ਬਟ ਉਹਦੇ ਵਿੱਚ ਕੁਝ ਜਿਹੜੇ ਕਿ ਫਾਈਨੈਂਸ਼ੀਅਲ ਰੈਗੂਲੇਸ਼ਨਸ ਨੇ ਉਹਦੀ ਪ੍ਰੋਬਲਮ ਆ ਰਹੀ ਸੀ ਜਿਹਦੇ ਕਰਕੇ ਉਹਨੇ ਇਹਦਾ ਇਹਨਾਂ ਨੂੰ ਨੰਬਰ ਦਿੱਤਾਗਾ ਪਹਿਲਾ ਪਰਮਜੀਤ ਸਿੰਘ ਜਿਹੜਾ ਗੋਂਦਵਾਲ ਦਾ ਹੈਗਾ ਉਹਦਾ ਨੰਬਰ ਇਹਨਾਂ ਨੇ ਮਦੀ ਮਕਦਮਾ ਨਾਲ ਸ਼ੇਅਰ ਕੀਤਾ ਸੀ ਜਦੋਂ ਪਰਮਜੀਤ ਸਿੰਘ ਨੇ ਕੰਟੈਕਟ ਕੀਤਾ ਤੇ ਉਹ ਬਰਨਾਲੇ ਆਏ ਤੇ ਦੋਨੇ ਜਣੇ ਪਰਮਜੀਤ ਸਿੰਘ ਤੇ ਵਿਸ਼ਾਲ ਜੀ ਤੇ ਅਸੀਂ ਫੜ ਲਏ ਨੇ ਤੇ ਬਾਕੀ ਨਾਲ ਤੋਂ ਫਰਦਰ ਪੁੱਛ ਕੇ ਚੱਲ ਰਹੀ ਹੈ ਕਿ ਇਹਨਾਂ ਦਾ ਅੱਗੇ ਕਿਵੇਂ ਲਿੰਕ ਸੀ ਉਹਦੇ ਨਾਲ ਜਿੰਨੀ ਸੰਦੀ ਇੰਨੇ ਮਾਮਲੇ ਦਰਪ ਕੀਤੇ ਗਏ ਇਹਦੇ ਵਿੱਚ ਜੀ ਮੁਕੱਦਮਾ ਨੰਬਰ 305 ਅਧੀਨ ਧਾਰਾ 384 387 506 ਤੇ 120 ਵੀ ਆਈਪੀਸੀ ਥਾਣਾ ਸਿਟੀ ਬਰਨਾਲਾ ਦਰਜ ਕੀਤਾ ਗਿਆ। ਤਾਂ ਇਹ ਕਿਸ ਤਰੀਕੇ ਦੇ ਖੁਲਾਸੇ ਜਿਹੜੇ ਹੋ ਸਕਦੇ ਉਹ ਕਿਸ ਤਰੀਕੇ ਦੇ ਰਿਪੋਰਟੀਆਂ ਤੋਂ ਮੰਗੇ ਗਏ। ਵੱਡਾ ਕਹਿੰਦੇ ਨੇ ਪਿੱਛੇ ਕੰਮ ਕਰ ਰਹੇ ਹੋ। ਹਾਂ ਜੀ ਇਹ ਅਸੀਂ ਸਾਰੀ ਜਿਹੜਾ ਤਫ਼ਤੀਸ਼ ਦੇ ਅਧੀਨ ਚੱਲ ਰਹੀ ਹੈ ਇਸ ਮੁਕੱਦਮੇ ਦੀ ਜਿਹੜੇ ਵੀ ਕੋਈ ਇਹੋ ਜਿਹੇ ਖੁਲਾਸੇ ਹੋਣਗੇ ਅਸੀਂ ਪ੍ਰੈਸ ਦੇ ਨਾਲ ਸਾਂਝੇ ਕਰਾਂਗੇ। ਕਿੰਨੇ ਦਿਨ ਲੱਗੇ ਮੰਨੀ ਚੇਂਜਰ ਹੈ ਉਹ ਹਵਾਲਾ ਦਾ ਕਾਰਜਵਾਰਤ ਨਹੀਂ ਕਰਦੇ ਹੈ ਇਹ ਵੀ ਅਸੀਂ ਜਿਹੜਾ ਇਸ ਗੱਲ ਦੀ ਤਫ਼ਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਕੋਈ ਹਵਾਲਾ ਐਂਗਲ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਕਬਜ਼ੇ 'ਚ ਲਏ ਆ ਉਹਨਾਂ ਨੂੰ ਅਸੀਂ ਬਾਚ ਰਹੇ ਆ ਜੇ ਕੋਈ ਵੀ ਇਹੋ ਜਿਹੀ ਆਉਂਦੀ ਆ ਗੱਲ ਬਾਹਰ ਸਾਹਮਣੇ ਤਾਂ ਰੈਲੇਵੈਂਟ ਸੈਕਸ਼ਨਸ ਐਡ ਕੀਤੇ ਜਾਣਗੇ ਜਿਹੜੇ ਬਾਹਰ ਦੇ ਦੋ ਸਟੂਡੈਂਟ ਐ ਸਰ ਉਹਨਾਂ ਦੇ ਉਹਨਾਂ ਦੇ ਮਕਦਮੇ ਵਿੱਚ ਨਾਮ ਐ ਅੰਬੈਸੀਆ ਨੂੰ ਵੀ ਭੇਜਿਆ ਜਾਊਗਾ ਬਾਹਰ ਦੇ ਹਾਂਜੀ ਹਾਂਜੀ ਉਹਨਾਂ ਦਾ ਪ੍ਰੋਪਰ ਅਸੀਂ ਲੁੱਕਆਊਟ ਸਰਕੂਲਰ ਵੀ ਜਾਰੀ ਕਰਾਂਗੇ ਤੇ ਰੈੱਡ ਕਾਰਨਰ ਨੋਟਿਸ ਇਸ਼ੂ ਕਰਨ ਵਾਸਤੇ ਵੀ ਅਸੀਂ ਜਿਹੜਾ ਪ੍ਰੋਸੀਜਰ ਸਟਾਰਟ ਕਰਾਂਗੇ ਸਰ ਮਨਜਿੰਦਰ ਸਿੰਘ ਦੇ ਕਿਵੇਂ ਸੰਪਰਕ ਚਾਹੀਏ ਜੀ ਇਹ ਬੰਦੇ ਮਨਜਿੰਦਰ ਸਿੰਘ ਤਾਂ ਉੱਥੇ ਕ ਇਹ ਅਸੀਂ ਹੁਣ ਤਫਤੀਸ਼ ਕਰ ਰਹੇ ਆ ਇਹਨਾਂ ਤੋਂ ਪੁੱਛ ਕੇ ਚਾਪਾ ਸਾਰਾ ਕਲੀਅਰ ਕਰਾਂਗੇ ਕਿ ਇਹਨਾਂ ਦੇ ਸਾਹਮਣੇ ਉਲਣ ਵੀਜ਼ਾ ਤੇ ਗਏ ਨੇ ਉਹਦੇ ਪਰਿਵਾਰ ਨਾਲ ਇਸ ਮੈਟਰ ਸੰਬੰਧੀ ਕੋਈ ਗੱਲ ਕੀਤੀ ਪਰਿਵਾਰ ਨੂੰ ਪੁੱਛ ਕੇ ਚੁ ਲੈ ਜਾਗੇ ਉਹਨਾਂ ਨੂੰ ਵੀ ਅਸੀਂ ਸ਼ਾਮਿਲ ਤਫਤੀਸ਼ ਕਰਾਂਗੇ ਉਹਨਾਂ ਤੋਂ ਸਾਰੀ ਅਸੀਂ ਡਾਟਾ ਵਗੈਰਾ ਲਵਾਂਗੇ ਕਿ ਕਦੋਂ ਗਏ ਸੀ ਕਿਵੇਂ ਗਏ ਸੀ ਕਿਹੋ ਜਿਹਾ ਇਹਨਾਂ ਦਾ ਫਿਰ ਰਿਕਾਰਡ ਸੀਗਾ ਉਹ ਸਾਰਾ ਅਸੀਂ ਦਵਾਂਗੇ ਜਿੰਨਾ ਵੀ ਮਨ ਡੱਲਾ ਦਾ ਨਾਮ ਮਾਰਿਆ ਉਹ ਵੀ ਗੱਲਵਾ ਜਿਹੜਾ ਹੁਣ ਤੱਕ ਸਾਡੇ ਕੋਲ ਕੁਝ ਪ੍ਰੈਸ ਨਿਊਜ਼ ਰਾਹੀਂ ਪਤਾ ਲੱਗਿਆ ਸੀ ਕਿ ਅਰਸ਼ਦੀਪ ਡੱਲਾ ਦਾ ਨਾਮ ਲੈ ਗਿਆ ਬਟ ਹਲੇ ਤੱਕ ਜੋ ਸਾਡੀ ਮਦਈ ਮੁਕੱਦਮਾ ਨਾਲ ਜਿੰਨੀ ਵਾਰ ਵੀ ਸਾਡੀ ਉਹਨਾਂ ਦੇ ਜੁਆਇੰਟਲੀ ਚੱਲ ਰਿਹਾ ਸੀ ਸਾਰਾ ਕਿਸੇ ਸਪੈਸੀਫਿਕ ਕਿਸੇ ਗੈਂਗਸਟਰ ਦਾ ਨਾਮ ਨਹੀਂ ਲਿਆ ਗਿਆ ਸਿਰਫ ਜੋ ਸਟਾਈਲ ਹੁੰਦਾ ਗੈਂਗਸਟਰਾਂ ਦਾ ਕਿ ਤੇਰਾ ਨੁਕਸਾਨ ਹੋ ਜਾਏਗਾ ਤੇਰਾ ਅਸੀਂ ਪਰਿਵਾਰ ਖਤਮ ਕਰ ਦਾਂਗੇ ਇਹੋ ਜੀਆਂ ਗੱਲਾਂ ਕੀਤੀਆਂ ਗਿਆ ਸੀ ਐਜ਼ ਅ ਗੈਂਗਸਟਰ ਪੋਜ਼ ਕੀਤਾ ਗਿਆ ਸੀ ਬਟ ਕਿਸੇ ਪਾਰਟਿਕੂਲਰ ਗੈਂਗਸਟਰ ਜਾਂ ਕਿਸੇ ਗੈਂਗਸਟਰ ਗਰੁੱਪ ਦੇ ਬਾਰੇ ਇਹਦੇ ਵਿੱਚ ਰੈਫਰੈਂਸ ਨਹੀਂ ਸੀ ਹੁਣ ਕਿੰਨੀ ਰਾਸ਼ੀ ਬਰਾਮਦ ਕੀਤੀ ਗਈ ਹੈ ਹੁਣ ਜਿਹੜੀ ਇਹ ਰਾਸ਼ੀ ਤਾਂ ਜੀ ਅਸੀਂ ਆਪ ਹੀ ਤਿਆਰ ਜਿਹੜਾ ਤੁਹਾਨੂੰ ਦੱਸਿਆ ਕਿ ਨਕਲੀ ਨੋਟ ਸੀਗੇ ਇਹ ਆਪ ਹੀ ਤਿਆਰ ਕੀਤੀ ਗਈ ਸੀ ਉਹਨੇ 50 ਲੱਖ ਦੀ ਮੰਗ ਕੀਤੀ ਸੀ ਤੇ ਅਸੀਂ 50 ਲੱਖ ਦੇ ਹਿਸਾਬ ਨਾਲ ਜਿਹੜਾ ਸਾਰਾ ਇਹ ਕੈਸ਼ ਜੋ ਨਕਲੀ ਸੀ ਉਹਦੇ ਵਿੱਚ ਕੁਝ ਅਸਲੀ ਕੈਸ਼ ਮਿਕਸ ਕਰਕੇ ਤਿਆਰ ਕੀਤਾ ਗਿਆ ਸੀ ਜਿਹੜਾ ਦੱਸ ਰਿਹਾ ਵੀ 1.5 ਕਰੋੜ ਦਾ ਸੌਦਾ ਜਿਹੜਾ ਇਹ ਦਮਾਨ ਕਰ ਰਹੇ ਸੀ ਪਰ ਜਿਹੜਾ ਤੈਅ ਹੋਇਆ ਸੀ 50 ਲੱਖ ਦੇ ਵਿੱਚ ਹੋਏ ਇਸ ਤਿੱਕੇ ਨੂੰ ਹਾਂ ਜੀ ਜਦੋਂ ਫਿਰ ਆਪਾਂ ਕਿਉਂਕਿ ਇਹ ਮਦਈਮ ਮਕਦਮਾ ਦੇਖੋ ਸਾਡੇ ਨਾਲ ਗੱਲਬਾਤ ਦੇ ਵਿੱਚ ਹੀ ਸੀ ਤਾਂ ਆਪਾਂ ਉਹਨਾਂ ਨਾਲ ਕਰਕੇ ਹੀ ਉਹਨਾਂ ਨੇ ਹੌਲੀ ਹੌਲੀ ਕਿਹਾ ਜੀ ਅਸੀਂ ਇਹ ਨਹੀਂ ਪੇ ਕਰ ਸਕਦੇ ਹਾਂ ਹਾਂ ਜੀ ਤਾਂ ਸਰ ਅਹਿਮ ਸਵਾਲ ਹੈ ਪੰਜਾਬ ਚ ਪਹਿਲਾ ਮਾਮਲਾ ਹੁਣ ਤੱਕ ਕਿ ਪੁਲਿਸ ਨੇ ਆਪਣੀ ਸੂਝ-ਬੂਝ ਤੇ ਟੈਕਨੀਕ ਨਾਲ ਜਿਹੜਾ ਹੈਗਾ ਇੱਕ ਨਕਲੀ ਨੋਟ ਬਣਾ ਕੇ ਉੱਪਰ ਅਸਲੀ ਲਗਾ ਕੇ ਇਹ ਜਿਹੜਾ ਹੈਗਾ ਟਰੈਪ ਲਗਾਇਆ ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਪਿੱਛੇ ਕਿੰਨੀ ਜੁਗਤ ਪੂਰੀ ਲਗਾਈ ਗਈ ਸੀ ਕੀ ਪੂਰੀ ਪਲਾਨਿੰਗ ਕੀਤੀ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਹੈ ਕਿ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮਲਿਕ ਆਈਪੀਐਸ ਜੀ ਜਿਸ ਦਿਨ ਤੋਂ ਇਹ ਮੁਕਦਮਾ ਦਰਜ ਹੋਇਆ ਬਹੁਤ ਹੀ ਸੰਜੀਦਾ ਤਰੀਕੇ ਦੇ ਨਾਲ ਇੰਨੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਬਹੁਤ ਹੀ ਸੀਰੀਅਸਨੈਸ ਦੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਸੀ ਸਾਰੀਆਂ ਹੀ ਟੀਮਾਂ ਸਾਡੀਆਂ ਸਿਟੀ ਬਰਨਾਲਾ ਦੀ ਸੀਆਈਏ ਦੀ ਟੀਮ ਸਾਰੀਆਂ ਟੀਮਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਇਸ ਦੇ ਵਿੱਚ ਟੈਕਨੀਕਲ ਤਰੀਕੇ ਦੇ ਵਿੱਚ ਵੀ ਜਿਹੜਾ ਇਨਵੈਸਟੀਗੇਸ਼ਨ ਕਰਕੇ ਇਹ ਮਕਦਮੇ ਨੂੰ ਟ੍ਰੇਸ ਕੀਤਾ ਗਿਆ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ